ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਇੱਕ ਪ੍ਰਦਰਸ਼ਨ ਉਲੀਕਿਆ ਗਿਆ। ਦਰਅਸਲ ਇੱਥੇ ਕਿਸਾਨ ਆਗੂ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਹੁਣ ਕਣਕ ਦੀ ਬਿਜਾਈ ਸਿਰ ਤੇ ਆਈ ਖੜੀ ਹੈ, ਨਾ ਤਾਂ DAP ਖਾਦ ਮਿਲ ਰਹੀ ਹੈ ਤੇ ਉਧਰ ਦੂਜੇ ਪਾਸੇ ਜਿਹੜੀ ਖਾਦ ਫੜੀ ਗਈ ਹੈ ਉਸ ਦੀ ਕੁਆਲਿਟੀ ਵੀ ਕਾਫੀ ਘਟੀ ਹੈ। ਤਾਂ ਉਹਨਾਂ ਮੰਗ ਕੀਤੀ ਹੈ ਕਿ ਜਿਹੜੀ ਖਾਦ ਹੈ ਉਹ ਚੰਗੀ ਮੁਹੱਈਆ ਕਰਵਾਈ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਤਾਂ ਪ੍ਰਸ਼ਾਸਨ ਤੇ ਕਿਸਾਨ ਦੋਨਾਂ ਦੇ ਲਈ ਵੱਡੀ ਮੁਸੀਬਤ ਹੋ ਸਕਦੀ ਹੈ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਜੋ ਕਿ ਬਦਲਾਅ ਤੇ ਵੱਡੇ ਵੱਡੇ ਦਾਅਵੇ ਕਰਕੇ ਸੱਤਾ ਦੇ ਵਿੱਚ ਆਈ ਸੀ, ਉਹਨਾਂ ਦਾ ਕਹਿਣਾ ਸੀ ਕਿ ਵਧੀਆ ਕੁਆਲਿਟੀ ਦੀ ਖਾਦ ਹਰ ਚੀਜ਼ ਤੁਹਾਨੂੰ ਮੁਹੱਈਆ ਕਰਵਾਈ ਜਾਵੇਗੀ, ਪਰ ਉਹਨਾਂ ਦਾ ਕਹਿਣਾ ਕਿ ਉਹ ਨਹੀਂ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਉਹਨਾਂ ਪ੍ਰਦਰਸ਼ਨ ਕੀਤਾ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹਨਾਂ ਸਮੱਸਿਆ ਦਾ ਹੱਲ ਕੀਤਾ ਜਾਵੇ। ਹਾਲਾਂਕਿ ਇਸ ਦੌਰਾਨ ਆਗੂਆਂ ਦਾ ਕਹਿਣਾ ਹੈ ਕਿ ਜੇਕਰ ਆਉਣ ਵਾਲੇ ਸਮੇਂ 'ਚ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਫਿਰ ਬੈਠਕ ਕਰਕੇ ਵੱਡਾ ਸੰਘਰਸ਼ ਵੀ ਉਲੀਕਿਆ ਜਾ ਸਕਦਾ ਹੈ।
ਮੈਂ ਝੰਡਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਹਾਂ। ਅਸੀਂ ਸੂਬੇ ਵੱਲੋਂ ਇਹ ਐਮਰਜੈਂਸੀ ਸੱਦਾ ਦਿੱਤਾ ਕਿ ਦੋ ਤਿੰਨ ਕਿਸਮ ਦੀਆਂ ਸਮੱਸਿਆਵਾਂ ਆ ਰਹੀਆਂ ਜਦੋਂ ਕਿ ਮੂਹਰੇ ਕਣਕ ਦੀ ਬਿਜਾਈ ਸਿਰ ਤੇ ਆਈ ਖੜੀ ਹੈ। ਇੱਕ ਤਾਂ DAP ਮਤਲਬ ਜਾਂ ਦੂਜੀ ਖਾਦ ਪੂਰੀ ਨਹੀਂ ਹੋ ਰਹੀ, ਦੂਜਾ ਉਧਰ ਮੋਗੇ ਕੰਨੀ ਖਾਦ ਫੜੀ ਗਈ ਜਾਣੀ ਉਹ ਜ਼ੀਰੋ ਆ ਉਹਦਾ ਆਇਆ, ਜਾਣੀ ਰੇਤਾ ਵੇਚ ਰਹੇ ਹੈਗੇ ਤੇ ਪੂਰੀ ਵੀ ਨਹੀਂ ਮਿਲ ਰਹੀ, ਰੇਤਾ ਵੇਚ ਰਹੇ ਆ। ਇਹ ਸਮੱਸਿਆਵਾਂ ਹੈਗੀਆਂ। ਪਹਿਲਾਂ ਵੀ ਇਹ ਬਹੁਤ ਸਾਰਾ ਰੌਲਾ ਪਿਆ, ਤੁਹਾਨੂੰ ਪਤਾ ਰੇਹ ਤੇ, ਜਾਣੀ ਉਹਦਾ ਕੁਝ ਨਹੀਂ ਕੀਤਾ। ਜਿਹੜਾ ਆਪ ਸਰਕਾਰ ਤੋਂ ਲੋਕ ਆਸ ਰੱਖਦੇ ਸੀ ਵੀ ਇੱਥੇ ਕੋਈ ਕੁਆਲਿਟੀ ਵਾਲੀ ਚੀਜ਼ ਮਿਲ ਜੂ, ਜਾਣੀ ਨੰਗਾ ਚਿੱਟਾ ਦੂਜੀਆਂ ਸਰਕਾਰਾਂ ਨਾਲੋਂ ਵੀ ਮਾੜਾ ਹਾਲ ਹੈਗਾ। ਉਹਦੇ ਜੋ ਇੱਥੇ ਅੱਜ ਮੰਗ ਕਰਨ ਆਇਆ ਸਰਕਾਰ ਤੋਂ ਕਿ ਜਿਹੜਾ DAP ਹੈ ਉਹਦੀ ਪੂਰੀ ਮਾਤਰਾ 'ਚ ਸਹੀ ਜਿਹੜੀ ਦੀ ਕੁਆਲਿਟੀ ਹੈ ਉਹ DAP ਪਹੁੰਚੇਗਾ, ਹਾਂ ਯੂਰੀਆ ਪਹੁੰਚੇ। ਤੇ ਇਹਦੇ ਨਾਲ ਜਬਰੀ ਮੜਦੇ ਹੈ, ਮਤਲਬ ਕੋਈ ਨੈਨੋ ਖਾਦ ਹੈ ਜਾਂ ਕੀ ਹੈਗੀ ਹੈ ਜਿਹੜੀ ਲੋਕਾਂ ਨਹੀਂ ਹਜੇ ਪ੍ਰਚਲਿਤ, ਲੋਕ ਨਹੀਂ ਚਾਹੁੰਦੇ ਪਾਉਣਾ, ਉਹ ਤੁਸੀਂ ਧੱਕੇ ਨਾਲ ਕਿਉਂ ਮੜਦੇ ਹੋ? ਤੁਸੀਂ ਪ੍ਰਚਾਰ ਕਰਕੇ ਲਾ ਲਓ ਲੋਕਾਂ ਨੂੰ। ਉਹਦੇ ਤੇ ਪਹਿਲਾਂ ਵੀ ਲਾਇਆ ਆ, ਗ੍ਰਾਮ ਸੇਵਕ ਸਾਡੇ ਖੇਤਾਂ 'ਚ ਰੇਹ ਸਿੱਟ ਕੇ ਆਉਂਦੇ ਹੁੰਦੇ ਸੀ, ਬੁੜੇ ਆਂਹਦੇ ਸੀ ਜ਼ਹਿਰ ਅਸੀਂ ਪੈਣ ਨਹੀਂ ਦੇਣੀ। ਉਹ ਜਦੋਂ ਨਾਲ ਲੱਗਦਾ ਸੀ ਵੀ ਆਹ ਭਾਈ ਕਿਆਰਾ ਕਾਲਾ ਹੋ ਗਿਆ, ਉਹ ਹੋ ਗਿਆ, ਐਂ ਹੌਲੀ ਹੌਲੀ ਲੋਕ ਲਾਏ ਆ। ਜਿਹਨਾਂ ਨੂੰ ਲੱਗਦਾ ਵੀ ਨੈਨੋ ਖਾਦ ਬਹੁਤ ਆ ਤੇ ਉਹ ਬਾਹਲਾ ਕਾਰਪੋਰੇਟਾਂ ਨੂੰ ਬਾਹਲਾ ਮੁਨਾਫਾ ਦਿੰਦੇ ਆ, ਸਮਝਾ ਕੇ ਲਾ ਲੈਣ ਲੋਕਾਂ ਨੂੰ। ਜਾਂਦੀ ਜਬਰੀ ਚੀਜ਼ਾਂ ਮੜਨ ਵਾਲੀ ਜਿਹੜੀ ਗੱਲ ਹੈ, ਇਹ ਤਿੰਨ ਗੱਲਾਂ ਦਾ ਸਾਡਾ ਇਹਦੇ ਵਿੱਚ ਵਿਰੋਧ ਹੈ। ਇਹਦੀ ਮੰਗ ਕਰਨ ਆਇਆ ਸਰਕਾਰ ਤੋਂ ਵੀ ਇਹ ਗੱਲਾਂ ਸੂਤ ਕਰੋ ਤੇ ਨਹੀਂ ਆਉਣ ਵਾਲੇ ਦਿਨਾਂ 'ਚ ਕਣਕ ਦੀ ਬਿਜਾਈ ਵੇਲੇ ਵੱਡੀ ਸਮੱਸਿਆ ਤੁਹਾਡੇ ਵਾਸਤੇ ਵੀ ਖੜੀ ਹੋਊ, ਕਿਸਾਨਾਂ ਵਾਸਤੇ ਵੀ ਖੜੀ ਹੋਊਗੀ। ਇਹ ਅਸੀਂ ਮਤਲਬ ਚੇਤਾਵਨੀ ਦੇਣ ਆਏ ਇੱਕ ਪੱਧਰ ਤੇ।
ਸਰਕਾਰ ਵੱਲੋਂ ਜਿਹੜੇ ਲਗਾਤਾਰ ਕਿਹਾ ਜਾ ਰਿਹਾ ਸੀਗਾ ਵੀ ਜਿਹੜੇ ਕਿਸਾਨਾਂ ਨੂੰ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਊ, ਪਰ ਲਗਾਤਾਰ ਜਿਹੜੇ ਡੁਪਲੀਕੇਟ ਸਪਰੇਹਾਂ ਰੇਹਾਂ ਮਿਲ ਰਹੀਆਂ ਤੇ ਕਾਰਵਾਈ ਵੀ ਕੋਈ ਨਹੀਂ ਹੋ ਰਹੀ।
ਦੇਖੋ, ਕਹਿਣ ਦੀਆਂ ਗੱਲਾਂ ਤਾਂ ਕੁਛ ਹੀ ਹੈ। ਕਹਿਣ ਨੂੰ ਤਾਂ ਇੱਥੇ ਇਨਕਲਾਬ ਕਰਤਾ ਭਗਵੰਤ ਮਾਨ ਨੇ, ਇਨਕਲਾਬ ਜਿੰਦਾਬਾਦ ਕਿਹਾ, ਉਹ ਕਹਿੰਦਾ ਜੀ ਬਦਲਾਅ ਹੋ ਜੂ। ਬਦਲਾਅ ਕੀ ਹੈ? ਜਿੰਦੀ ਬਦਲਾਅ ਉਦੋਂ ਪੁੱਠੇ ਪਾਸੇ ਨੂੰ ਮਾੜਾ ਹੈ, ਚੰਗੇ ਪਾਸੇ ਨੂੰ ਨਹੀਂ ਹੈਗਾ। ਬੇਰੁਜ਼ਗਾਰ ਤੁਰੇ ਫਿਰਦੇ ਆ ਸੜਕਾਂ ਤੇ ਧੱਕੇ ਖਾਂਦੇ, ਰੋਜ਼ ਡਾਂਗਾਂ ਪੈਂਦੀਆਂ ਉਹਨਾਂ ਤੇ। ਕਿਸਾਨ ਹੈ, ਕਿਸਾਨ ਦੁਬਿਧਾ 'ਚ ਫਸੇ ਖੜੇ ਹੈ। ਨਵੀਂ ਖੇਤੀ ਦੀ ਗੱਲ ਕਰੀ, ਉਹ ਦੱਬ ਲਈ।
ਇੱਥੋਂ ਦੇ ਬੁੱਧੀਜੀਵੀਆਂ ਨੇ ਵੀ ਦਿੱਤਾ, ਜਥੇਬੰਦੀਆਂ ਨੇ ਵੀ ਖਰੜੇ ਦਿੱਤੇ, ਅਸੀਂ ਖੁਦ ਖਰੜਾ ਦਿੱਤਾ ਹੈਗਾ। ਉਹ ਹੁਣ ਚੰਡੀਗੜ੍ਹ ਬੈਠ ਕੇ ਜਾਂਦੀ ਸੀਜ਼ਨ ਬੈਠੇ ਆ ਤਾਂ ਉਹਦਾ ਹਜੇ ਖਰੜਾ ਦਿੱਤਾ ਹੈ, ਤੇ ਖਰੜੇ 'ਚੋਂ ਵੀ ਗਾਹਾਂ ਪਤਾ ਨਹੀਂ ਕੀ ਭੂਤ ਨਿਕਲਣਾ ਹੈ, ਹਜੇ ਕੁਝ ਨਹੀਂ ਕਹਿ ਸਕਦੇ ਵੀ ਉਹ 'ਚ ਕੋਈ ਚੰਗੀ ਗੱਲ ਹੈ ਕਿ ਮਾੜੀ ਗੱਲ ਹੈ, ਕਿਉਂਕਿ ਸਾਨੂੰ ਇੱਕ ਗਰੰਟੀ ਹੈ ਕਿ ਜਿਹੜਾ ਖਰੜਾ ਅਸੀਂ ਦਿੱਤਾ ਹੈ ਉਹਦੇ ਬਾਹਲਾ ਉਹ ਫਿੱਟ ਨਹੀਂ ਆਉਣ ਵਾਲਾ ਖਰੜਾ ਆਉਣਾ। ਠੀਕ ਹੈ, ਕੋਈ ਗੱਲਾਂ ਵਿੱਚ ਚੰਗੀਆਂ ਵੀ ਹੋ ਸਕਦੀਆਂ, ਉਹ ਅਸੀਂ ਵਾਚਣਾ ਹੈ, ਪੜ੍ਹਨਾ ਹੈ। ਉਹ ਆਉਣ ਵਾਲੇ ਦਿਨਾਂ 'ਚ ਅਸੀਂ ਸਰਕਾਰ ਨੂੰ ਕੀ ਬਣ ਗਿਆ ਸਣੇ ਮੀਡੀਆ ਨੂੰ ਵੀ, ਪੱਤਰਕਾਰਾਂ ਨੂੰ, ਸਾਰਿਆਂ ਨੂੰ ਉਹ ਵੀ ਦੇਵਾਂਗੇ, ਤੇ ਹੋ ਸਕਦਾ ਅਸੀਂ ਇਸ ਗੱਲ ਤੇ ਪ੍ਰੈਸ ਕਾਨਫਰੰਸ ਵੀ ਕਰੀਏ ਕਿ ਖੇਤੀਬਾੜੀ ਨੀਤੀ ਕੀ ਚਾਹੀਦੀ ਹੈ, ਇਹਦੇ 'ਚ ਇੰਨੀ ਗੱਲ ਚੰਗੀ ਹੈ, ਇਹਦਾ ਕੋਈ ਹੋਰ ਹੱਲ ਕਰਨ ਵਾਲਾ ਹੈ। ਇਸ ਕਿਸਮ ਦਾ ਹਾਲ ਹੈ। ਵਾਅਦੇ ਤਾਂ ਦੇਖੋ, ਕਹਿੰਦੇ ਸੀ ਟੈਂਕੀ ਤੋਂ ਉਤਰਿਓ ਮੇਰੀ ਧੀ ਹੈ, ਉਹਨੂੰ ਤਾਂ ਨੌਕਰੀ ਦੇ ਦਿੰਦੇ, ਜਿਹਨੂੰ ਧੀ ਬਣਾ ਕੇ ਟੈਂਕੀ ਤੋਂ ਉਤਾਰਿਆ, ਇਹ ਤਾਂ ਜਮਾਂ ਮਤਲਬ ਕਹਿਣ ਦੀਆਂ ਗੱਲਾਂ ਕੁਛ ਹੈ, ਜਾਂਦੀ ਜਮੇ ਬੇਪਰਵਾਹ ਹੈਗੇ ਆ।
ਹੁਣ ਬਿਜਾਈ ਵੀ ਨੇੜੇ ਆ ਗਈ, ਰੇਹ ਸਪਰੇ ਵੀ ਨਹੀਂ ਮਿਲ ਰਹੀ ਤੇ ਫਿਰ ਅਗਲਾ ਐਕਸ਼ਨ ਕਿਸ ਤਰ੍ਹਾਂ ਹੋਊਗਾ ਜੇ ਨਾ ਮਿਲਿਆ?
ਦੇਖੋ, ਇਹ ਤਾਂ ਗਾਹਾਂ ਵਿਚਾਰਾਂਗੇ ਬਕਾਇਦਾ। ਤਾਂ ਹੁਣ ਦੇਖੋ, ਕੱਲਾ ਮੈਂ ਨਹੀਂ ਕੁਛ ਕਹਾਂ, ਹੁਣ ਜਦੋਂ ਜਿਹੜੀ ਲੋਕਾਂ ਦੀ ਲੋੜ ਹੈ ਜੇ ਨਹੀਂ ਪੂਰੀ ਹੁੰਦੀ, ਉਹ ਫਿਰ ਸੜਕਾਂ ਤੇ ਆਉਂਦੇ ਆ। ਇਹ ਮੁੜ ਕੇ ਕਹਿੰਦੇ ਤੁਸੀਂ ਸੜਕਾਂ ਰੋਕਦੇ ਹੋ, ਲੋਕਾਂ ਨੂੰ ਤਕਲੀਫ ਹੁੰਦੀ ਹੈ। ਵੀ ਸੜਕਾਂ ਤੁਸੀਂ ਨਾ ਰਖਵਾ, ਲੋਕਾਂ ਦਾ ਪ੍ਰਬੰਧ ਕਰ ਦਿਓ, ਸੜਕਾਂ ਲੋਕਾਂ ਦੇ ਵਾਸਤੇ ਰੋਕਣਗੇ।
ਮੈਂ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਠਿੰਡਾ ਜ਼ਿਲ੍ਹੇ ਦੀ ਪ੍ਰਧਾਨ, ਸੂਬਾ ਆਗੂ।
ਅੱਜ ਧਰਨਾ ਦਿੱਤਾ ਜਾ ਰਿਹਾ, ਕੀ ਮਸਲਾ ਕੀ ਹੈ?
ਮਸਲਾ ਇਹ ਹੈ ਕਿ ਜਦੋਂ ਵੀ ਹਾੜ੍ਹੀ ਦੀ ਫਸਲ ਬੀਜਣੀ ਹੁੰਦੀ ਹੈਗੀ ਹੈ, ਕਣਕ ਦੀ ਬਿਜਾਈ ਸ਼ੁਰੂ ਕਰਨੀ ਹੁੰਦੀ ਹੈਗੀ ਹੈ, ਤਾਂ DAP ਦੀ ਕਿੱਲਤ ਹੈ ਜਿਹੜੀ ਉਹ ਪੈਦਾ ਕੀਤੀ ਜਾਂਦੀ ਹੈਗੀ ਹੈ। ਇਹ ਹਰ ਸਾਲ ਦਾ ਮਸਲਾ ਹੈ। ਐਤਕੀ ਵੀ ਪੰਜਾਬ ਜਿਹੜੀ ਪੂਰੇ ਜ਼ੋਰ ਨਾਲ ਇਹ DAP ਖਾਦ ਦਾ ਜਿਹੜਾ ਮਸਲਾ ਬਹੁਤ ਪੰਜਾਬ ਦੇ ਵਿੱਚ ਉੱਭਰਿਆ ਹੋਇਆ ਹੈਗਾ। ਕਿਸਾਨਾਂ ਨੂੰ DAP ਖਾਦ ਹੈ ਜਿਹੜੀ ਉਹ ਅਸਲੀ ਵੀ ਨਹੀਂ ਮਿਲ ਰਹੀ, ਤੇ ਜਿਹੜੀ ਮਿਲ ਰਹੀ ਹੈ ਉਹਦੇ ਨਾਲ ਜਾਣੀ ਕਿ ਜਿਵੇਂ ਨੈਨੋ ਵਰਗੀਆਂ ਸਪਰੇਅ ਹੈ ਉਹ ਜਬਰੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ, ਜਿਹਦੇ ਵਿੱਚੋਂ ਜਾਣੀ ਕਿ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਦੇ ਵਿੱਚ ਇਸ ਗੱਲ ਦਾ ਰੋਸ ਜਾਗਿਆ ਹੋਇਆ ਹੈਗਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਫੌਰੀ ਸੱਦਾ ਦੇ ਕੇ ਅੱਜ ਜਾਣੀ ਕਿ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਸ ਗੱਲ ਲਈ ਧਰਨੇ ਦਿੱਤੇ ਜਾ ਰਹੇ ਨੇ ਕਿ ਜਿਹੜੀ ਕਿਸਾਨਾਂ ਨੂੰ ਜਾਣੀ ਕਿ ਹਰ ਵਾਰ ਇਹ ਮਸਲਾ ਲੈ ਕੇ ਲੜਨਾ ਪੈਂਦਾ ਹੈਗਾ, ਤੇ ਜਿਹੜੀ ਪੰਜਾਬ ਸਰਕਾਰ ਨੇ ਇਹ ਕਿਹਾ ਸੀਗਾ ਕਿ ਅਸੀਂ ਪੂਰਾ ਜਾਣੀ ਕਿ ਭ੍ਰਿਸ਼ਟਾਚਾਰ ਮੁਕਤ ਜਾਣੀ ਕਿ ਜਿਹੜਾ ਸਮਾਜ ਹੈ, ਜਿਹੜਾ ਰਾਜ ਆ, ਉਹ ਦੇਵਾਂਗੇ, ਇੱਥੇ ਕੋਈ ਭ੍ਰਿਸ਼ਟਾਚਾਰ ਨਹੀਂ ਹੋਊਗਾ, ਇੱਥੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਕਿਸੇ ਕਿਸਮ ਦਾ ਧੱਕਾ ਨਹੀਂ ਹੋਊਗਾ। ਪਰ ਅਸੀਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਕਿਸਾਨਾਂ ਦੇ ਨਾਲ ਉਵੇਂ ਹੀ ਜਿਵੇਂ ਕਾਂਗਰਸ ਅਕਾਲੀਆਂ ਦੀ ਸਰਕਾਰ ਦੇ ਵਿੱਚ ਕਿਸਾਨਾਂ ਨਾਲ ਜਾਣੀ ਕਿ ਧੱਕਾ ਹੁੰਦਾ ਸੀਗਾ, ਉਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ। ਕੋਈ ਵੀ ਕਿਸੇ ਵੀ ਪੱਖੋਂ ਜਿਹੜੀ ਮਿਆਰ ਦੀ ਚੀਜ਼ ਉਹ ਨਹੀਂ ਮਿਲ ਰਹੀ। ਇਕੱਲਾ DAP ਦਾ ਮਾਮਲਾ ਨਹੀਂ ਹੈਗਾ। ਜੇ ਅਸੀਂ ਇੱਥੇ ਖੰਡ ਦੀ ਗੱਲ ਕਰੀਏ, ਨਮਕ ਦੀ ਗੱਲ ਕਰੀਏ, ਰਵੀਸ਼ ਕੁਮਾਰ ਬਹੁਤ ਵੱਡੇ ਪੱਤਰਕਾਰ ਹੈ, ਉਹਨਾਂ ਨੇ ਇਸ ਗੱਲ ਤੇ ਇੱਕ ਰਿਪੋਰਟ ਜਾਰੀ ਕੀਤੀ ਕਿ ਜਿਹੜਾ ਨੂਨ ਦੇ ਨਮਕ ਦੇ ਢੇਰ ਲੱਗੇ ਪਏ ਨੇ। ਬਹੁਤ ਵੱਡੀ ਪੱਧਰ ਤੇ ਨਮਕ ਇੱਥੇ ਪੈਦਾ ਹੁੰਦਾ ਹੈਗਾ ਤੇ ਉਸ ਨਮਕ ਨੂੰ ਵੀ ਨਕਲੀ ਬਣਾ ਕੇ ਵੇਚਿਆ ਜਾ ਰਿਹਾ ਹੈਗਾ। ਖੰਡ ਨਕਲੀ ਬਣਾ ਕੇ ਵੇਚੀ ਜਾ ਰਹੀ ਹੈ। ਈਵਨ ਇੱਥੋਂ ਤੱਕ ਕਿ ਆਂਡੇ ਆ ਜਿਹੜੇ, ਉਹ ਵੀ ਪਲਾਸਟਿਕ ਦੇ ਬਣਾ ਕੇ ਲੋਕਾਂ ਨੂੰ ਦਿੱਤੇ ਜਾ ਰਹੇ ਨੇ। ਬਹੁਤ ਸਾਰੀਆਂ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਨੇ, ਉਹਦੇ ਵਿੱਚ ਮਿਲਾਵਟ ਕੀਤੀ ਜਾ ਰਹੀ ਹੈ। ਸਾਡੇ ਇੱਥੇ 65 ਲੱਖ ਟਨ ਦੁੱਧ ਦੀ ਲਾਗਤ ਹੈਗੀ ਹੈ। 16 ਲੱਖ ਟਨ ਜਿਹੜਾ ਦੁੱਧ ਹੈ ਉਹ ਇੱਥੇ ਸਹੀ ਹੈ ਤੇ ਜਿਹੜਾ 50 ਲੱਖ ਟਨ ਹੈ ਉਹਦੇ ਵਿੱਚ ਮਿਲਾਵਟ ਹੈ ਕਿ ਕਿਸਾਨਾਂ ਦੀ ਸਿਹਤ ਦੇ ਨਾਲ ਵੀ ਖਿਲਵਾੜ ਕੀਤਾ ਜਾ ਰਿਹਾ ਤੇ ਉਹਨਾਂ ਦੀ ਜਿਹੜੀ ਫਸਲਾਂ ਦੇ ਵਿੱਚ ਪਾਈ ਜਾ ਰਹੀ ਖਾਦ ਹੈ ਉਹਦੇ ਵਿੱਚ ਵੀ ਜਾਣੀ ਕਿ ਮਿਲਾਵਟ ਕਰਕੇ ਰੇਤੇ ਵਾਂਗੂ ਵੇਚਿਆ ਜਾ ਰਿਹਾ। ਆਪਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਫੈਕਟਰੀ ਫੜੀ ਗਈ ਹੈਗੀ ਹੈ, ਜਿਹਦੇ ਵਿੱਚ 400 ਦਾ ਗੱਟਾ ਇਹ ਜਾਣੀ ਕਿ ਰੇਹ ਦਾ ਬਣਦਾ ਹੈਗਾ। ਜਦੋਂ ਉਹ ਗੁਰੂਗ੍ਰਾਮ ਗੱਟਾ ਉਹਦੇ ਵਿੱਚ ਪਾ ਦਿੰਦੇ ਤਾਂ ਉਹ 900 ਦਾ ਬਣ ਜਾਂਦਾ। ਜਦੋਂ ਤੱਕ ਉਹ ਸਾਡੇ ਕਿਸਾਨਾਂ ਕੋਲੇ ਆਉਂਦਾ ਤਾਂ ਉਹ 1350 ਦਾ ਜਾਣੀ ਕਿ ਗੱਟਾ ਕਿਸਾਨਾਂ ਨੂੰ ਦਿੱਤਾ ਜਾਂਦਾ। ਸ਼ਰੇਆਮ ਸਿੱਧੇ ਰੂਪ 'ਚ ਕਿਸਾਨਾਂ ਦੀ ਲੁੱਟ ਹੋ ਰਹੀ ਹੈ। ਇਸ ਗੱਲ ਤੋਂ ਜਾਣੀ ਕਿ ਅੱਜ ਪੂਰੀ ਔਖ ਦੇ ਵਿੱਚ ਕਿਸਾਨ ਜਿਹੜਾ ਇਹ ਧਰਨਾ ਲਾ ਕੇ ਪੰਜਾਬ ਸਰਕਾਰ ਨੂੰ ਸੁਣਾਉਣੀ ਕਰ ਰਹੇ ਹੈ ਕਿ ਇਹ ਜਿਹੜੀ ਭ੍ਰਿਸ਼ਟਾਚਾਰ ਦੀ ਗੱਲ ਹੈ ਇਹਨੂੰ ਖਤਮ ਕੀਤਾ ਜਾਵੇ ਤੇ ਸ਼ੁੱਧ ਤੇ ਸਹੀ ਖੁਰਾਕ ਹੈ, ਖਾਦ ਹੈ ਜਿਹੜੀ, ਉਹ ਕਿਸਾਨਾਂ ਨੂੰ ਦਿੱਤੀ ਜਾਵੇ।
ਜਦੋਂ ਪਤਾ ਹੈਗਾ ਸਰਕਾਰਾਂ ਨੂੰ ਵੀ ਇੰਨੀ ਫਸਲ ਬੀਜੀ ਜਾਣੀ ਹੈ, ਇੰਨੀ ਰੇਹ ਦੀ ਲੋੜ ਪੈਣੀ ਹੈ, ਪਹਿਲਾਂ ਹੀ ਇੰਤਜ਼ਾਮ ਕਿਉਂ ਨਹੀਂ ਕਰਦੀ?
ਦੇਖੋ, ਉਹਨਾਂ ਦੀ ਇੰਤਜ਼ਾਮ ਉਹ ਸੋਚ ਸਮਝ ਕੇ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਹੈਗਾ ਕਿ ਜਿਹੜੀ ਖੇਤੀ ਨੀਤੀ ਦੀ ਗੱਲ ਕਰਦੇ ਅਸੀਂ, ਕਿ ਜਿਹੜੀ ਖੇਤੀ ਨੀਤੀ ਆ ਉਹ ਕਿਸਾਨਾਂ ਦੇ ਪੱਖ ਦੀ ਨਹੀਂ ਹੈਗੀ, ਮਜ਼ਦੂਰਾਂ ਦੇ ਪੱਖ ਦੀ ਨਹੀਂ ਹੈਗੀ, ਉਹ ਜੰਗੀਰਦਾਰ, ਸਰਮਾਏਦਾਰ ਤੇ ਸਾਮਰਾਜੀ ਮੁਲਕਾਂ ਦੇ ਪੱਖ ਦੀ ਹੈਗੀ ਹੈ। ਜਿਹੜੀ ਗੱਲ ਉਹਨਾਂ ਨੂੰ ਫਾਇਦਾ ਕਰਦੀ ਹੈ, ਮੁਨਾਫਾ ਪਹੁੰਚਾਉਂਦੀ ਹੈ, ਉਹਨਾਂ ਦੀ ਜਾਣੀ ਕਿ ਕਮਾਈ ਦੇ ਵਿੱਚ ਵਾਧਾ ਕਰਦੀ ਹੈ, ਉਹ ਇਸ ਕਰਕੇ ਜਾਣੀ ਕਿ ਕਿਸਾਨਾਂ ਦੀ ਖੇਤੀ ਵੱਲ ਫਿਕਰਮੰਦ ਨਹੀਂ ਹੈਗੇ। ਇਸ ਕਰਕੇ ਜਾਣੀ ਕਿ ਪੰਜਾਬ ਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਇਹ ਮੰਗ ਕਰਦੀ ਹੈ ਕਿ ਇੱਥੇ ਕਿਸਾਨਾਂ ਤੇ ਮਜ਼ਦੂਰਾਂ ਤੇ ਵਾਤਾਵਰਨ ਦੇ ਪੱਖ ਦੀ ਖੇਤੀ ਹੋਵੇ, ਜਿਹਦੇ ਵਿੱਚ ਇਹ ਕਿਹਾ ਹੋਇਆ ਹੈਗਾ ਕਿ ਜਿਹੜੀਆਂ ਇੱਥੇ ਨਕਲੀ ਜਾਣੀ ਕੀੜੇਮਾਰ ਦਵਾਈਆਂ ਨੇ, ਖਾਦ ਹੈ, ਬੀਜ ਹੈ, ਜਿਹੜੇ ਨਕਲੀ ਦਿੱਤੇ ਜਾਂਦੇ ਨੇ, ਉਹਨਾਂ ਨੂੰ ਸਰਕਾਰ ਆਪਦੇ ਹੱਥ 'ਚ ਲੈ ਕੇ ਉਹਦਾ ਸਰਕਾਰੀਕਰਨ ਕਰਕੇ ਉਹਦੀਆਂ ਫੈਕਟਰੀਆਂ ਲਾ ਕੇ ਆਪ ਲੋਕਾਂ ਤੱਕ ਮੁਹੱਈਆ ਕਰੇ। ਪਰ ਉਹ ਇੱਥੇ ਤਾਂ ਦੇਖੋ ਜਾਣੀ ਕਿ 2015 ਦੇ ਵਿੱਚ ਜਦੋਂ ਖੇਤੀਬਾੜੀ ਮੰਤਰੀ ਤੋਤਾ ਸਿੰਘ ਸੀਗਾ ਅਕਾਲੀਆਂ ਦੇ ਰਾਜ 'ਚ, ਉਦੋਂ ਆਪਣੇ ਫਰੀਦਕੋਟ ਦਾ ਪਿੰਡ ਹੈ ਬਾੜਾ ਭਾਈ ਕਾ, ਉੱਥੋਂ ਯਾਨੀ ਕਿ 60 ਲੱਖ ਰੁਪਈਆ ਗੱਡੀ 'ਚੋਂ ਫੜਿਆ ਗਿਆ ਸੀ। ਜਿਹੜੇ ਬੀਜ ਵਿਕਰੇਤਾ ਹੈ ਉਹ ਖੇਤੀਬਾੜੀ ਮੰਤਰੀ ਨੂੰ ਪੈਸੇ ਦੇਣ ਜਾ ਰਹੇ ਸੀਗੇ। ਅੱਜ ਦੇ ਖੇਤੀਬਾੜੀ ਮੰਤਰੀ ਅਕਾਲੀਆਂ ਦੇ ਰਾਜ 'ਚ ਵੀ ਪੈਸੇ ਲੈਂਦੇ ਸੀ ਤੇ ਅੱਜ ਵੀ ਜਿਹੜਾ ਖੇਤੀਬਾੜੀ ਮੰਤਰੀ ਹੈ ਜਗਮੀਤ ਖੁੱਡੀਆਂ, ਉਹ ਗੂੜ੍ਹੀ ਨੀਂਦ ਸੁੱਤਾ ਪਿਆ ਹੈਗਾ। ਕਿਸਾਨ ਕਰਾਹ ਰਹੇ ਨੇ, ਰੌਲਾ ਪਾ ਰਹੇ ਨੇ, ਮੁਜ਼ਾਹਰੇ ਧਰਨੇ ਲਾ ਰਹੇ ਨੇ, ਪਰ ਇੱਥੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਕੰਨ ਤੇ ਜੂੰ ਸਰਕਾਉਣ ਦੇ ਲਈ, ਉਹਨਾਂ ਨੂੰ ਗੂੜ੍ਹੀ ਨੀਂਦ ਚੋਂ ਉਠਾਉਣ ਦੇ ਲਈ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੇ ਧਰਨੇ ਆ ਇਹ ਦਿੱਤੇ ਜਾ ਰਹੇ ਤੇ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਨਕਲੀ ਖਾਦ ਤੇ ਖਾਦ ਦੇ ਨਾਲ ਜਿਹੜੀਆਂ ਦਵਾਈਆਂ ਉਹ ਦੇਣੀਆਂ ਬੰਦ ਕਰੋ ਤੇ ਸਹੀ ਖਾਦ ਦਾ ਪ੍ਰਬੰਧ ਕਰਕੇ ਕਿਸਾਨਾਂ ਤੱਕ ਪਹੁੰਚਦੀ ਕਰੋ।